ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਕਰੀਨ ਤੇ WhatsApp number 8968144273 ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇੱਕ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕਿਰਪਾ ਕਰਕੇ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ ਕਿ ਜੇਕਰ ਐਡ ਬਾਈ ਨੇਮ, ਜਿਸ ਤਰ੍ਹਾਂ ਕਾਕੇ ਦਾ ਨਾਮ ਮਨਦੀਪ ਸਿੰਘ, ਬੇਟੀ ਦਾ ਨਾਮ ਮਨਪ੍ਰੀਤ ਕੌਰ, ਇਹ ਐਡ ਦੇ ਵਿੱਚ ਮੈਂਸ਼ਨ ਕਰ ਦਈਏ, ਇਹ ਠੀਕ ਆ ਜਾਂ ਗਲਤ ਆ, ਇਹਦੇ ਬਾਰੇ ਜ਼ਰੂਰ ਦੱਸਣਾ। ਕਈ ਵਾਰ ਇਸ ਤਰ੍ਹਾਂ ਆਉਂਦਾ, ਐਡ ਅਪਲੋਡ ਕਰ ਦਿੱਤੀ ਜਾਂਦੀ ਆ, ਪਰੰਤੂ ਫੋਨ ਆਈ ਜਾਂਦੇ ਨੇ, ਸਾਡੀ ਐਡ ਨਹੀਂ ਪਾਈ। ਮੈਨੂੰ ਲੱਗਦਾ ਵੀ ਉਹਨਾਂ ਨੂੰ ਸ਼ਾਇਦ ਪਤਾ ਨਹੀਂ ਲੱਗਦਾ ਵੀ ਸਾਡੀ ਐਡ ਪੈ ਗਈ ਜਾਂ ਨਾ ਪੈ ਗਈ। ਕਿਰਪਾ ਕਰਕੇ ਇਸ ਨੂੰ ਜ਼ਰੂਰ ਕਮੈਂਟਾਂ ਰਾਹੀਂ ਕਲੀਅਰ ਕਰ ਦੇਣਾ ਜੀ। ਰਿਸ਼ਤੇ ਦੀ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਆ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਅੰਮ੍ਰਿਤਧਾਰੀ, ਸ਼ਹਿਰ ਲੁਧਿਆਣਾ, 18/11/91 ਡੇਟ ਆਫ ਬਰਥ, 5 ਫੁੱਟ 3 ਇੰਚ ਕੱਦ ਆ ਬੇਟੀ ਦਾ। ਐਮਏ ਮਿਊਜ਼ਿਕ ਵੋਕਲ ਇਹਨਾਂ ਦੀ ਕੁਆਲੀਫਿਕੇਸ਼ਨ ਆ। 2 ਇਅਰ ਸਟੱਡੀ ਗੁਰੂ ਗ੍ਰੰਥ ਸਾਹਿਬ ਇੱਕ ਹੋਰ ਇਹਨਾਂ ਦੀ ਕੁਆਲੀਫਿਕੇਸ਼ਨ ਹੈ, ਗੇਨ ਕੀਤੀ ਹੋਈ ਆ 2 ਸਾਲ ਦੀ। ਛੋਟੀ ਭੈਣ ਬੀਕਾਮ ਆ, ਛੋਟਾ ਭਰਾ ਐਮਬੀਏ ਇਹਨਾਂ ਦਾ। ਇਹਨਾਂ ਦੀ ਇੱਛਾ ਕੀ ਆ? ਲੜਕਾ ਅੰਮ੍ਰਿਤਧਾਰੀ ਹੋਵੇ, ਗੁਰੂ ਗ੍ਰੰਥ ਸਾਹਿਬ ਵਿੱਚ ਪੂਰਨ ਵਿਸ਼ਵਾਸ ਰੱਖਦਾ ਹੋਵੇ, ਕਿਸੇ ਵੀ ਜਨਰਲ ਕਾਸਟ ਤੋਂ ਹੋ ਸਕਦਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਬਾਲਮੀਕ ਮੋਹਿਤ ਕਲਿਆਣ ਲੜਕਾ, ਜਲੰਧਰ ਸ਼ਹਿਰ, 28 ਸਾਲ ਉਮਰ, 5 ਫੁੱਟ 4 ਇੰਚ ਕੱਦ, 10+1 ਇਹਨਾਂ ਦੀ ਕੁਆਲੀਫਿਕੇਸ਼ਨ ਆ। ਬੂਟ ਸ਼ੋਰੂਮ ਤੇ ਇਹ ਜੌਬ ਕਰਦੇ ਨੇ ਜੀ। 20,000 ਰੁਪਏ ਪਰ ਮੰਥ ਇਹਨਾਂ ਦੀ ਇਨਕਮ ਆ। ਆਪਣੇ ਸ਼ੂਜ਼ ਦਾ ਕੰਮ ਵੀ ਕਰਦੇ ਨੇ। ਦੋ ਭੈਣਾਂ ਨੇ, ਮੈਰਿਡ ਨੇ, ਇੱਕ ਭਰਾ ਅਨਮੈਰਿਡ ਆ। ਮਾਤਾ ਪਿਤਾ ਜੀ ਇਹਨਾਂ ਦੇ ਸੁਰਗਵਾਸ ਹੋ ਚੁੱਕੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੋਈ ਜਾਤੀ ਬੰਧਨ ਨਹੀਂ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮੁਖਤਿਆਰ ਸਿੰਘ ਰਾਏ ਸਿੱਖ ਲੜਕਾ, ਜਲਾਲਾਬਾਦ ਫਾਜ਼ਿਲਕਾ, 45 ਸਾਲ ਉਮਰ, 5 ਫੁੱਟ 6 ਇੰਚ ਕੱਦ ਆ। ਇਹਨਾਂ ਕੋਲੇ ਆਪਣਾ ਛੋਟਾ ਹਾਥੀ ਆ ਜੀ, ਉਹਦੇ ਨਾਲ ਆਪਣੀ ਕੰਮ ਧੰਦਾ ਕਰਦੇ ਨੇ। ਆਪਣਾ ਘਰ ਆ ਇਹਨਾਂ ਦਾ। ਘਰੇਲੂ ਲੜਕੀ ਦੀ ਜ਼ਰੂਰਤ ਆ, ਕਿਸੇ ਜਾਤ ਦੀ, ਕਿਸੇ ਵੀ ਸਟੇਟ ਤੋਂ ਹੋਵੇ, ਉਮਰ 40 ਸਾਲ ਦੇ ਕਰੀਬ ਹੋਵੇ, ਤਲਾਕਸ਼ੁਦਾ ਹੋਵੇ ਭਾਵੇਂ ਵਿਧਵਾ ਹੋਵੇ। ਲੋੜਵੰਦ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ।
ਜੱਟ ਸਿੱਖ ਲੜਕਾ, ਲੁਧਿਆਣਾ, PR Australia, 1996 date of birth, 5 foot 8 inch ਕੱਦ ਆ ਬੇਟੇ ਦਾ। Diploma of Business, Diploma of Hospitality, Certificate 4 in Commercial Cookery, Bachelor of Business Management, ਇਹ ਇਹਨਾਂ ਦੀਆਂ ਕੁਆਲੀਫਿਕੇਸ਼ਨ ਗੇਨ ਕੀਤੀ ਹੋਈ ਹੈ ਜੀ। ਆਪਣਾ ਕਾਰੋਬਾਰ ਕਰਦੇ ਨੇ ਇਹ। 2.25 ਏਕੜ ਜ਼ਮੀਨ ਇਹਨਾਂ ਕੋਲੇ, ਸੜਕ ਤੇ ਦੋ ਪਲਾਟ ਨੇ। ਭੈਣ ਜੀ ਇਹਨਾਂ ਦੇ PR Canada ਨੇ। ਇਹ ਲੜਕਾ ਆਪ PR Australia, sister ਇਹਨਾਂ ਦੇ PR Canada ਨੇ। Need well educated and beautiful girl from Australia or India, ਇਹ ਇਹਨਾਂ ਦੀ ਇੱਛਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਸਿਮਰਨ ਸਿੰਘ ਭੱਲਾ ਸਿੱਖ ਲੜਕਾ, ਫਿਰੋਜ਼ਪੁਰ area, 16/1/2004 date of birth, 5 foot 6 inch ਕੱਦ ਆ ਬੇਟੇ ਦਾ। 10+2 ਆਰਟਸ ਦੇ ਵਿੱਚ ਕੀਤੀ ਹੈ। Diploma of Event Management in Saint College, Calgary, Canada, ਇਹ ਕੀਤਾ ਹੋਇਆ ਜੀ। Now doing study Punjab, India. Father ਸਾਹਿਬ ਇਹਨਾਂ ਦੇ ਬਿਜ਼ਨਸਮੈਨ ਨੇ, ਫੋਟੋਗ੍ਰਾਫਰੀ ਤੇ ਗਰੋਸਰੀ ਸਟੋਰ ਆ ਉਹਨਾਂ ਦਾ। ਇੱਕ ਛੋਟੇ ਭੈਣ ਜੀ ਨੇ ਇਹਨਾਂ ਦੇ। Only contact PR work permit from Canada, prefer to Calgary, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜ੍ਹੀਆ ਸਿੱਖ ਲੜਕਾ, ਲੋਟੇ ਗੋਤ, ਖੰਨਾ area, 2/5/92 date of birth, graduation ਕੀਤੀ ਹੋਈ ਹੈ ਜੀ ਇਹਨਾਂ ਦੀ, OT course ਕੀਤਾ ਹੋਇਆ। OT technician ਦੇ ਤੌਰ ਤੇ ਇਹ ਕੰਮ ਕਰਦੇ ਨੇ। ਵਧੀਆ ਸੈਲਰੀ ਆ, ਭਰਾ ਮੈਰਿਡ ਆ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਗਿੱਲ ਗੋਤ, ਲੁਧਿਆਣਾ area, 1997 date of birth, 6 foot 3 inch ਕੱਦ ਆ ਬੇਟੇ ਦਾ। ਇਹ ਕਾਕਾ PR ਨੇ ਕੈਨੇਡਾ। 3 ਕਿੱਲੇ ਇਹਨਾਂ ਕੋਲ ਸ਼ਹਿਰੀ ਪ੍ਰਾਪਰਟੀ ਆ। ਭੈਣ ਮੈਰਿਡ ਨੇ, ਸਿਟੀਜ਼ਨ ਨੇ ਕੈਨੇਡਾ। ਪੜ੍ਹੀ ਲਿਖੀ ਸੋਹਣੀ ਲੜਕੀ ਜਿਸ ਦਾ ਕੱਦ 5 ਫੁੱਟ 6 ਇੰਚ, 5 ਫੁੱਟ 7 ਇੰਚ ਦੇ ਕਰੀਬ ਹੋਵੇ, ਕੈਨੇਡਾ ਤੋਂ PR, work permit, student visa ਤੇ ਹੋਵੇ, ਨੂੰ ਪਹਿਲ ਦਿੱਤੀ ਜਾਵੇਗੀ, ਪਰੰਤੂ ਇੰਡੀਆ ਤੋਂ ਵੀ ਰਿਸ਼ਤਾ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਕੈਨੇਡਾ ਤੋਂ ਆ। ਜੱਟ ਸਿੱਖ ਲੜਕਾ, ਢਿੱਲੋਂ ਗੋਤ, ਮੋਗਾ ਏਰੀਆ, 4/2000 ਇਹਨਾਂ ਦੀ ਡੇਟ ਆਫ ਬਰਥ ਆ, 5 ਫੁੱਟ 11 ਇੰਚ ਕੱਦ ਆ ਬੇਟੇ ਦਾ। ਇਹਨਾਂ ਦੇ ਦੋ ਤਿੰਨ ਡਿਪਲੋਮੇ ਕੀਤੇ ਹੋਏ ਨੇ ਜੀ। Diploma Business Management Canada, residence ਇਹਨਾਂ ਦੇ ਬਰੈਂਪਟਨ ਕੈਨੇਡਾ ਵਿਖੇ ਨੇ। ਵਰਕ ਪਰਮਿਟ ਤੇ ਕੈਨੇਡਾ ਵਿਖੇ ਇਹ ਟਰਾਲਾ ਚਲਾਉਂਦੇ ਨੇ। 4 ਕਿੱਲੇ ਇਹਨਾਂ ਕੋਲ ਵਾਹੀਯੋਗ ਜ਼ਮੀਨਾਂ, ਕੁਝ ਸ਼ਹਿਰੀ ਪ੍ਰਾਪਰਟੀ ਵੀ ਆ। ਕੈਨੇਡਾ ਵਿੱਚ ਆਪਣਾ ਘਰ ਆ ਇਹਨਾਂ ਦਾ।
ਇਹ ਕਹਿੰਦੇ ਲੜਕੀ ਦੀ ਹਾਈਟ 5 ਫੁੱਟ 4 ਇੰਚ ਤੋਂ ਘੱਟ ਨਾ ਹੋਵੇ, ਬੀਐਸਸੀ ਨਰਸਿੰਗ ਕੀਤੀ ਹੋਵੇ, ਪੀਆਰ ਕੈਨੇਡਾ ਵਰਕ ਪਰਮਿਟ ਨੂੰ ਪਹਿਲ ਦਿੱਤੀ ਜਾਵੇਗੀ। ਜੇਕਰ 10+2 ਮੈਡੀਕਲ ਨਾਲ ਹੋਵੇ ਤੇ ਵਧੀਆ ਨੰਬਰ ਹੋਣ, ਆਈਲੈਟਸ ਤੋਂ ਵਧੀਆ ਬੈਂਡ ਹੋਣ, ਤਾਂ ਵੀ ਰਿਸ਼ਤਾ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਲੁਧਿਆਣਾ ਏਰੀਆ, ਸੱਤਵੀਂ ਪਾਸ ਨੇ, 5 ਫੁੱਟ 6 ਇੰਚ ਕੱਦ ਦਾ, ਤਲਾਕਸ਼ੁਦਾ ਲੜਕਾ ਹੈ। ਖੇਤੀਬਾੜੀ ਕਰਦੇ ਨੇ, 7.5 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਭੈਣ ਵਿਆਹੀ ਹੋਈ ਆ, ਭਰਾ ਕੁਆਰਾ। ਘਰੇਲੂ ਲੜਕੀ ਅਨਮੈਰਿਡ ਹੋਵੇ, ਤਲਾਕਸ਼ੁਦਾ ਹੋਵੇ, ਵਿਧਵਾ ਹੋਵੇ, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਜੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਮੌੜ ਬਠਿੰਡਾ, date of birth 28/3/2002, study 10+2 and NTT, PTE 6 band ਇਹਨਾਂ ਦੇ ਗੇਨ ਕੀਤੇ ਹੋਏ ਨੇ ਜੀ। ਬਾਹਰਲੇ ਦੇਸ਼ ਜਾਣ ਵਾਲੇ ਲੜਕੀ ਦੀ ਜ਼ਰੂਰਤ ਆ ਜੋ ਖਰਚਾ ਕਰਨ ਯੋਗ ਹੋਵੇ। ਲੜਕਾ ਬਾਹਰਲਾ ਦੇਸ਼ ਜਾਣਾ ਚਾਹੁੰਦਾ ਹੋਵੇ ਔਰ ਸਾਰਾ ਖਰਚਾ ਚੱਕਣ ਦੇ ਕਾਬਿਲ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਖੱਤਰੀ ਸਿੱਖ ਲੜਕਾ, ਮੱਕੜ, ਮੋਰਿੰਡਾ, ਰੋਪੜ ਤੋਂ, 1997 ਡੇਟ ਆਫ ਬਰਥ, 6 ਫੁੱਟ ਕੱਦ ਆ ਬੇਟੇ ਦਾ। ਬੀਏ ਕੀਤੀ ਹੋਈ ਇਹਨਾਂ ਦੀ, ਬਜਾਜ ਕੰਪਨੀ ਵਿੱਚ ਜੌਬ ਕਰਦੇ ਨੇ। ਪਿਤਾ ਜੀ ਇਹਨਾਂ ਦੇ ਬਿਜ਼ਨਸਮੈਨ ਨੇ। ਇਹਨਾਂ ਦੀ ਇੱਛਾ ਕੀ ਹੈ? ਲੜਕੀ ਦਾ ਕੱਦ 5 ਫੁੱਟ 6 ਇੰਚ ਤੋਂ ਜ਼ਿਆਦਾ ਹੋਵੇ, ਪੜ੍ਹੀ ਲਿਖੀ ਅਤੇ ਸੁੰਦਰ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਰਾਜਪੁਰਾ, ਬਸੀ ਪਠਾਣਾ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ, ਲੁਧਿਆਣੇ ਤੋਂ ਹੋਵੇ, ਉਹੀ ਇਹਨਾਂ ਨਾਲ ਸੰਪਰਕ ਕਰਨ। ਅਗਲਾ ਰਿਸ਼ਤਾ ਨੋਟ ਕਰੋ ਜੀ। ਆਸਟ੍ਰੇਲੀਆ ਤੋਂ ਸਿੱਖ ਰਾਜਪੂਤ ਸਿੱਖ ਲੜਕੀ, ਰਾਜਪੂਤ ਸਿੱਖ ਲੜਕੀ, ਜਨਰਲ ਕਾਸਟ। ਇਹ ਲੜਕੀ ਮੰਗਲੀਕ ਆ ਜੀ। ਬੇਸਿਕਲੀ ਇਹ ਪਟਿਆਲੇ ਨੂੰ ਬਿਲੋਂਗ ਕਰਦੇ ਨੇ। ਇਹ ਆਸਟ੍ਰੇਲੀਆ ਸਿਟੀਜ਼ਨ ਆ ਲੜਕੀ ਇਹ। ਰਾਜਪੂਤ ਸਿੱਖ ਲੜਕੀ, general caste, basically belong to Patiala. ਇਹ ਲੜਕੀ ਮੰਗਲੀਕ ਆ ਜੀ, ਆਸਟ੍ਰੇਲੀਆ ਸਿਟੀਜ਼ਨ ਆ, 36 ਸਾਲ ਉਮਰ ਆ, 5 ਫੁੱਟ 4 ਇੰਚ ਬੇਟੀ ਦਾ ਕੱਦ ਆ। ਇਹ ਲੜਕੀ ਤਲਾਕਸ਼ੁਦਾ, ਇੱਕ ਛੋਟੀ ਬੱਚੀ ਆ ਇਹਨਾਂ ਕੋਲ। ਇਹਨਾਂ ਦੇ ਪਿਤਾ ਜੀ ਦਾ ਆਪਣਾ ਕਾਰੋਬਾਰ ਆ। ਇਹਨਾਂ ਦੀ ਇੱਛਾ ਕੀ ਆ? ਲੜਕਾ ਆਸਟ੍ਰੇਲੀਆ ਤੋਂ ਹੋਵੇ, ਕੁਆਰਾ, ਤਲਾਕਸ਼ੁਦਾ ਹੋਵੇ, ਵੈਸ਼ਨੂੰ ਹੋਵੇ, ਕਿਸੇ ਵੀ ਜਨਰਲ ਕਾਸਟ ਤੋਂ ਹੋ ਸਕਦਾ ਅਤੇ ਲੜਕਾ ਮੰਗਲੀਕ ਹੋਵੇ। ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਲੋੜਵੰਦ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਜੱਟ ਸਿੱਖ ਲੜਕਾ, ਇਹ ਲੜਕਾ ਪੱਗ ਬੰਨ੍ਹਦਾ ਜੀ। ਵੈਲ ਸੈਟਲਡ ਫੈਮਿਲੀ ਆ, ਕੈਨੇਡਾ ਰਹਿ ਰਹੀ ਆ। 27 ਸਾਲ ਉਮਰ ਆ, 6 ਫੁੱਟ ਕੱਦ ਆ ਬੇਟੇ ਦਾ। ਜੌਬ ਕਰਦੇ ਨੇ ਇਹ ਰੈੱਡ ਸੀਲ ਟੈਕਨੀਸ਼ੀਅਨ ਅਤੇ ਸਾਲਾਨਾ ਇਹਨਾਂ ਦੀ 80,000 ਡਾਲਰ ਆਮਦਨ ਆ। 10 ਏਕੜ ਇਹਨਾਂ ਦੀ ਕੈਨੇਡਾ ਵਿਖੇ ਹੀ ਪ੍ਰਾਪਰਟੀ ਆ, ਕੈਨੇਡਾ ਵਿੱਚ ਆਪਣਾ ਘਰ ਆ। ਮਾਤਾ ਪਿਤਾ ਜੀ ਦਾ ਇਹ ਇਕੱਲਾ ਬੇਟਾ। ਇਹਨਾਂ ਦੀ ਇੱਛਾ ਕੀ ਆ? Need sober and educated Jatt Sikh girl, also preferred work permit holder, skilled hand also, simple marriage. ਇਹ ਇਹਨਾਂ ਦੀ ਇੱਛਾ ਜੀ। ਲੜਕੀ ਪੜ੍ਹੀ ਲਿਖੀ ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ, ਵਰਕ ਪਰਮਿਟ ਤੇ ਜਾਂ ਪੀਆਰ ਵਗੈਰਾ ਕੈਨੇਡਾ ਤੋਂ ਹੋਵੇ ਤੇ ਸਾਦੀ ਮੈਰਿਜ ਕਰਨੀ ਆ। ਇਹਨਾਂ ਦਾ ਕੰਟੈਕਟ ਨੰਬਰ ਵੀ ਥੱਲੇ ਦਿੱਤਾ ਹੋਇਆ ਜੀ, ਈਮੇਲ ਐਡਰੈਸ ਵੀ ਦਿੱਤਾ ਹੋਇਆ ਔਰ ਜਿਹੜੇ ਟਾਈਮ ਇਹਨਾਂ ਨੇ ਸੰਪਰਕ ਕਰਨਾ ਉਹ ਵੀ ਦਿੱਤਾ ਹੋਇਆ। ਤੁਸੀਂ ਸਕਰੀਨ ਤੋਂ ਨੋਟ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਖੱਤਰੀ ਅਰੋੜਾ ਬਜਾਜ ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ ਤੋਂ, 15/8/95 ਡੇਟ ਆਫ ਬਰਥ, 5 ਫੁੱਟ 6 ਇੰਚ ਕੱਦ ਆ ਬੇਟੇ ਦਾ। ਗ੍ਰੈਜੂਏਟ ਕੀਤੀ ਹੋਈ, ਬੀਏ ਕੀਤੀ ਹੋਈ ਇਹਨਾਂ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਫਸਟ ਪੋਜੀਸ਼ਨ ਦੇ ਵਿੱਚ। ਇਹ ਐਸਜੀਪੀਸੀ ਵਿੱਚ ਜੌਬ ਕਰਦੇ ਨੇ, ਮਿਊਜ਼ਿਕ ਟ੍ਰੇਨਰ ਨੇ ਅਤੇ ਸਮਾਗਮ ਪਰਫਾਰਮੈਂਸ ਦਾ ਕੰਮ ਕਰਦੇ ਨੇ। ਪਿਤਾ ਜੀ ਦਾ ਇਹਨਾਂ ਦਾ ਆਪਣਾ ਬਿਜ਼ਨਸ ਆ, ਭਰਾ ਮੈਰਿਡ ਆ। ਇਹ ਲੜਕਾ ਟਰੈਵਲ ਤੇ ਕਲਾਸੀਕਲ ਮਿਊਜ਼ਿਕ ਸੁਣਨ ਦੇ ਸ਼ੌਕ ਰੱਖਦਾ। ਨਿਊਜ਼ੀਲੈਂਡ, ਮਲੇਸ਼ੀਆ, ਪਾਕਿਸਤਾਨ ਵਿਖੇ ਇਕਸਾਰ ਰਹਿ ਕੇ ਆਇਆ ਇਹ। Need educated and beautiful girl, ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ, 16/8/94 ਡੇਟ ਆਫ ਬਰਥ, 5 ਫੁੱਟ 10 ਇੰਚ ਕੱਦ ਹੈ ਬੇਟੇ ਦਾ। ਖੇਤੀਬਾੜੀ ਅਤੇ ਡੈਰੀ ਫਾਰਮਿੰਗ ਦਾ ਕੰਮ ਕਰਦੇ ਨੇ ਇਹ। 8 ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜਰਮਨ ਤੋਂ। ਜੱਟ ਸਿੱਖ ਲੜਕਾ, ਫਰੀਦਕੋਟ area, PR German, 1996 date of birth, ਭੈਣ ਮੈਰਿਡ ਆ। ਮਾਤਾ ਜੀ ਇਹਨਾਂ ਦੇ ਆਂਗਣਵਾੜੀ ਦੇ ਵਿੱਚ ਜੌਬ ਕਰਦੇ ਨੇ। 2 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਪੜ੍ਹੀ ਲਿਖੀ ਸੋਹਣੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਬਠਿੰਡਾ ਏਰੀਆ, 24 ਸਾਲ ਉਮਰ ਆ ਬੇਟੇ ਦੀ, 10+2 ਇਹਨਾਂ ਦੀ ਕੁਆਲੀਫਿਕੇਸ਼ਨ ਆ। 6 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ, ਦੋ ਭਰਾ ਨੇ। ਇੱਕ ਭੈਣ ਇਹਨਾਂ ਦੀ USA married ਆ, ਇੱਕ ਇੰਡੀਆ ਦੇ ਵਿੱਚ ਮੈਰਿਡ ਆ। ਮਾਤਾ ਪਿਤਾ ਜੀ ਸੁਰਗਵਾਸ ਹੋ ਗਏ ਨੇ।
ਲੜਕੀ ਦੇ ਸੱਤ ਬੈਂਡ ਹੋਣ, 19 ਕੁ ਸਾਲ ਦੇ ਕਰੀਬ ਉਹਦੀ ਉਮਰ ਹੋਵੇ। USA ਦੀ ਫਾਈਲ ਲਾਉਣ ਦਾ ਸਾਰਾ ਖਰਚਾ ਲੜਕੇ ਵਾਲਾ ਪਰਿਵਾਰ ਵੱਲੋਂ ਕੀਤਾ ਜਾਵੇਗਾ। ਜੋ ਲੋੜਵੰਦ ਹੈਗੇ ਨੇ ਜੀ, ਕੋਈ USA ਜਾਣ ਦੀ ਲੜਕੀ ਚਾਹਵਾਨ ਆ, ਸਾਰਾ ਖਰਚਾ ਲੜਕੇ ਵਾਲੇ ਪਰਿਵਾਰ ਤੋਂ ਕੀਤਾ ਜਾਊ। ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਫਿਲੌਰ, ਜਲੰਧਰ area, 1985 date of birth, 6 ਫੁੱਟ ਕੱਦ ਆ ਬੇਟੇ ਦਾ, 10+2 ਕੀਤੀ ਹੋਈ ਹੈ, ਤਲਾਕਸ਼ੁਦਾ ਲੜਕਾ ਹੈ। ਇੱਕ ਇਹਨਾਂ ਦੇ ਛੋਟਾ ਲੜਕਾ 11 ਸਾਲ ਦਾ। ਖੇਤੀਬਾੜੀ ਕਰਦੇ ਨੇ। ਦੋ ਭੈਣਾਂ ਵਿਆਹੀਆਂ ਹੋਈਆਂ ਨੇ, ਇੱਕ USA ਦੇ ਵਿੱਚ ਆ। ਪ੍ਰਾਪਰਟੀ 3.5 ਕਿੱਲੇ ਆ। ਸਾਲਾਨਾ ਆਮਦਨ ਇਹਨਾਂ ਦੀ 5 ਲੱਖ ਆ। ਕੁਝ ਜ਼ਮੀਨ ਠੇਕੇ ਤੇ ਲੈ ਕੇ ਵੀ ਇਹ ਖੇਤੀ ਕਰਦੇ ਨੇ। ਲੜਕੀ ਪਲੱਸ 2 ਹੋਵੇ, ਤਲਾਕਸ਼ੁਦਾ ਹੋਵੇ, ਕੋਈ ਬੱਚਾ ਨਾ ਹੋਵੇ, ਸਰਦੇ ਪੁੱਜਦੇ ਘਰ ਦੀ ਹੋਵੇ। ਲੜਕੀ ਪਲੱਸ 2 ਹੋਵੇ, ਤਲਾਕਸ਼ੁਦਾ ਹੋਵੇ, ਵਿਧਵਾ ਹੋਵੇ, ਪਰੰਤੂ ਕੋਈ ਬੱਚਾ ਨਾ ਹੋਵੇ, ਸਰਦੇ ਪੁੱਜਦੇ ਘਰ ਦੀ ਹੋਵੇ, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਖੱਤਰੀ ਸਿੱਖ ਲੜਕਾ, ਭੰਡਾਰੀ ਗੋਤ, ਜਗਰਾਉਂ, ਲੁਧਿਆਣਾ, 9/10/95 ਡੇਟ ਆਫ ਬਰਥ, 5 ਫੁੱਟ 8 ਇੰਚ ਕੱਦ ਆ ਬੇਟੇ ਦਾ। MSc physics, BEd ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਜੌਬ ਕਰਦੇ ਨੇ ਜੀ, working as physics lecturer in reputed school and coaching center। ਇੱਕ ਨਾਮੀ ਸਕੂਲ ਦੇ ਵਿੱਚ ਇਹ ਬਤੌਰ ਲੈਕਚਰਰ ਕੰਮ ਕਰਦੇ ਨੇ ਔਰ ਕੋਚਿੰਗ ਸੈਂਟਰ ਵੀ ਆਪਣਾ ਚਲਾ ਰਹੇ ਨੇ। ਦੋ ਵੱਡੀਆਂ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ। ਪਿਤਾ ਜੀ ਸਰਕਾਰੀ ਜੌਬ ਤੋਂ ਰਿਟਾਇਰ ਨੇ। ਇਹਨਾਂ ਦੀ ਇੱਛਾ ਕੀ ਆ? Looking for simple and well educated girl, looking for simple and well qualified girl। Screen ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦੇ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।